ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਬੜੀ ਮੁਹੱਬਤ, ਬੜਾ ਸਤਿਕਾਰ, ਬੜਾ ਪਿਆਰ ਤੁਹਾਡੇ ਵੱਲੋਂ ਦਿੱਤਾ ਜਾਂਦਾ ਹੈ। ਅਸੀਂ ਅਚੀਵਮੈਂਟਸ ਦੇ ਬਹੁਤ ਨੇੜੇ ਪੁੱਜੇ ਹਾਂ। ਜਦੋਂ ਪੰਜਾਬ ਦੇ ਕਿਤੇ ਵੀ ਕਿਤੇ ਮਾੜੇ ਹਾਲਾਤਾਂ ਦਾ ਜ਼ਿਕਰ ਕਰਦੇ ਹਾਂ, ਖਾਸ ਕਰਕੇ ਪੰਜਾਬ ਦੀ ਦੁੱਖ ਦੀ ਰਗ ਆ ਜਿਹੜੀ ਸਭ ਤੋਂ ਵੱਧ, ਜੇ ਕੋਈ ਦੁੱਖ ਦੀ ਰਗ ਪੰਜਾਬ ਦੇ ਵਿੱਚ ਇਸ ਵੇਲੇ ਹੈ ਤਾਂ ਉਹ ਇਹ ਪੰਜਾਬ ਵਿੱਚ ਨਸ਼ਿਆਂ ਦਾ ਵਰਤਾਰਾ। ਦੋ ਗੱਲਾਂ ਨੇ ਪੰਜਾਬ ਦੀ ਧਰਤੀ ਦਾ ਇਸ ਵੇਲੇ ਧਿਆਨ ਦੇਸ਼ਾਂ ਵਿਦੇਸ਼ਾਂ ਵਿੱਚ ਸਭ ਤੋਂ ਵੱਧ ਖਿੱਚਿਆ। ਇੱਕ ਤੇ ਪੰਜਾਬ ਦੇ ਵਿੱਚ ਹਿੰਸਾ, ਬਦਅਮਨੀ ਦੀਆਂ ਘਟਨਾਵਾਂ, ਹਿੰਸਕ ਵਾਰਦਾਤਾਂ ਜਾਂ ਬਹੁਤ ਕੁਝ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਕ ਤਰ੍ਹਾਂ ਨਾਲ ਚੈਲੰਜ ਕਰਦਾ ਹੈ, ਚੁਣੌਤੀ ਦਿੰਦਾ ਹੈ ਇਹ ਵਰਤਾਰਾ। ਦੂਜਾ ਹੈ ਪੰਜਾਬ ਵਿੱਚ ਨਸ਼ਿਆਂ ਦਾ ਕਹਿਰ। ਜਦੋਂ ਪੰਜਾਬ ਵਿੱਚ ਨਸ਼ਿਆਂ ਦੇ ਕਹਿਰ ਬਾਰੇ ਸਮੁੱਚੇ ਤੌਰ ਤੇ ਘਟਨਾਵਾਂ ਦਾ ਜ਼ਿਕਰ ਕਰਨ ਲੱਗਦੇ ਹਾਂ ਤਾਂ 31 ਮਈ ਨੂੰ ਯੁੱਧ ਨਸ਼ਿਆਂ ਵਿਰੁੱਧ, ਜਿਸ ਦੀ ਸਮਾਪਤੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਬਹੁਤ ਵੱਡੇ ਪੱਧਰ ਤੇ ਇਸ ਮੁਹਿੰਮ ਨੂੰ ਪ੍ਰਚਾਰਿਆ ਗਿਆ ਹੈ, ਪ੍ਰਸਾਰਿਆ ਗਿਆ ਹੈ ਤੇ ਇਸ ਮੁਹਿੰਮ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਵੀ ਕੀਤੇ ਗਏ। ਹੁਣ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਮੁਹਿੰਮ ਦੇ ਪੜਾਅ ਦਾ ਇੱਕ ਤਰ੍ਹਾਂ ਨਾਲ ਜਿਹੜਾ ਅੰਤ ਹੈ ਉਹ ਕੀਤਾ ਹੈ। ਡੀਜੀਪੀ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਨੇ, ਉਹ ਕਹਿੰਦੇ ਕਿ ਪੰਜਾਬ ਵਿੱਚ ਜਿਸ ਤਰ੍ਹਾਂ ਅਸੀਂ ਕੰਮ ਕੀਤਾ ਹੈ, ਸਾਡੀਆਂ ਟੀਮਾਂ ਨੇ ਕੰਮ ਕੀਤਾ ਹੈ, ਪੰਜਾਬ ਪੁਲਿਸ ਨੇ ਕੰਮ ਕੀਤਾ ਹੈ ਜਾਂ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਦੇ ਇਸ ਸਮੁੱਚੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਆਪਣਾ ਯੋਗਦਾਨ ਪਾਇਆ, ਉਹ ਕਾਬਲੇ ਤਾਰੀਫ ਹੈ। ਉਹ ਕਹਿੰਦੇ ਨੇ ਕਿ ਪੰਜਾਬ ਵਿੱਚ ਇਸ ਮੁਹਿੰਮ ਦੌਰਾਨ 2384 FIR ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਫਸਟ ਇਨਫੋਰਮੇਸ਼ਨ ਰਿਪੋਰਟ, ਜਿਹੜੀਆਂ FIRs ਕੀਤੀਆਂ ਨੇ 2384 ਲੋਕਾਂ ਤੇ ਕੀਤੀਆਂ ਨੇ ਤੇ 4142 ਲੋਕਾਂ ਨੂੰ ਇਸ ਮੁਹਿੰਮ ਦੌਰਾਨ ਗ੍ਰਿਫਤਾਰ ਵੀ ਕੀਤਾ ਹੈ। ਜਦੋਂ ਅਸੀਂ ਸਮੁੱਚੇ ਤੌਰ ਤੇ ਅੱਗੇ ਜਾ ਕੇ ਦੇਖਦੇ ਹਾਂ ਕਿ ਇਸ ਮੁਹਿੰਮ ਦੌਰਾਨ 146 ਕਿਲੋ ਹੈਰੋਇਨ ਪੁਲਿਸ ਨੇ ਬਰਾਮਦ ਕੀਤੀ ਹੈ। ਹੁਣ ਜਦੋਂ ਅਸੀਂ 2384 FIRs ਦੀ ਗੱਲ ਕਰਦੇ ਹਾਂ ਤਾਂ FIR ਦਾ ਦਾਅਵਾ ਜਿਹੜਾ ਡੀਜੀਪੀ ਸਾਹਿਬ ਵੱਲੋਂ ਕੀਤਾ ਗਿਆ ਹੈ ਕਿ ਅਸੀਂ ਇੰਨੀਆਂ FIRs ਕੀਤੀਆਂ ਨੇ, ਤਾਂ ਸਾਡੇ ਜ਼ਿਹਨ ਵਿੱਚ ਬਾਰ-ਬਾਰ ਇੱਕ ਸਵਾਲ ਆਉਂਦਾ ਹੈ ਕਿ ਕੀ ਸੱਚਮੁੱਚ ਨਸ਼ੇ ਪੰਜਾਬ ਦੇ ਵਿੱਚ ਮੁੱਕ ਗਏ ਨੇ? ਕੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ ਉਹ ਸਫਲਤਾਪੂਰਵਕ ਸੰਪੰਨ ਹੋ ਗਈ ਹੈ? ਕੀ ਇਹ ਐਲਾਨ ਕਰ ਦੇਣਾ ਚਾਹੀਦਾ ਕਿ ਪੰਜਾਬ ਵਿੱਚ ਹੁਣ ਕੋਈ ਨਸ਼ਾ ਨਹੀਂ? ਕਿਉਂਕਿ ਇਸ ਤੋਂ ਪਹਿਲਾਂ ਡੀਜੀਪੀ ਸਾਹਿਬ ਨੇ ਜਾਂ ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਸੀ ਕਿ ਪੰਜਾਬ ਵਿੱਚ ਨਸ਼ਿਆਂ ਦੀ 31 ਮਈ ਤੋਂ ਬਾਅਦ ਜੇ ਕੋਈ ਵਿਕਰੀ ਹੁੰਦੀ ਹੈ ਜਾਂ 31 ਮਈ ਤੋਂ ਬਾਅਦ ਕੋਈ ਵਰਤਾਰਾ ਵਾਪਰਦਾ, ਨਸ਼ਿਆਂ ਦਾ ਕਹਿਰ ਸਾਹਮਣੇ ਆਉਂਦਾ, ਤਾਂ 31 ਮਈ ਤੋਂ ਬਾਅਦ ਸੰਬੰਧਿਤ SSP ਤੇ CP ਨੇ ਜਿਹੜੇ, ਕਮਿਸ਼ਨਰ ਨੇ ਜਿਹੜੇ ਸ਼ਹਿਰਾਂ ਦੇ, ਉਹ ਜ਼ਿੰਮੇਵਾਰ ਹੋਣਗੇ।
ਹੁਣ ਜਦੋਂ ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਨੇ 31 ਮਈ ਨੂੰ ਸ਼ਾਮ ਨੂੰ, ਬਾਅਦ ਦੁਪਹਿਰ, ਇੱਕ ਚਿੰਤਾ ਸੀ ਇਸ ਗੱਲ ਦੀ ਕਿ ਡੀਜੀਪੀ ਸਾਹਿਬ ਦੱਸਣਗੇ ਕਿ ਕੀ ਪੰਜਾਬ ਦੇ ਵਿੱਚੋਂ ਨਸ਼ੇ ਮੁੱਕ ਗਏ ਨੇ, ਇੱਕ ਗੱਲ। ਦੂਜੀ ਗੱਲ ਇਹ ਸੀ ਕਿ ਕੀ ਇਸ ਮੁਹਿੰਮ ਨੂੰ ਹੋਰ ਅੱਗੇ ਤੋਰਿਆ ਜਾਵੇਗਾ ਜਾਂ ਕੀ ਇਸ ਮੁਹਿੰਮ ਦਾ ਰੰਗ ਰੂਪ ਆ ਜਿਹੜਾ ਉਹ ਬਦਲ ਦਿੱਤਾ ਜਾਵੇਗਾ। ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ, ਉਹਨਾਂ ਆਪਣਾ ਪੱਖ ਰੱਖਿਆ। 3100 ਦੇ, 4100 ਦੇ ਲਗਭਗ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਣਾ, 2300 ਤੋਂ ਵੱਧ FIR ਹੋ ਜਾਣੀਆਂ ਤੇ ਬਹੁਤ ਵੱਡੇ ਲੈਵਲ ਤੇ FIR ਦੇ ਨਾਲ ਨਾਲ ਹੈਰੋਇਨ ਦਾ ਵੱਡੇ ਪੱਧਰ ਤੇ ਜਿਹੜੀ ਬਰਾਮਦਗੀ ਆ, ਇਹ ਕਾਫੀ ਵੱਡੀਆਂ ਗੱਲਾਂ ਅਸੀਂ ਕਹਿ ਸਕਦੇ ਹਾਂ। ਪਰ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਲਿਆਂਦੀ ਹੈ, ਉਹ ਇਹ ਹੈ ਕਿ ਇਸ ਤੋਂ ਬਾਅਦ ਹੁਣ ਜਿਹੜਾ ਰੰਗ ਰੂਪ ਆ ਪ੍ਰੈਸ ਦਾ, ਨਸ਼ਿਆਂ ਵਿਰੁੱਧ ਮੁਹਿੰਮ ਦਾ, ਉਹ ਬਦਲ ਜਾਵੇਗਾ। ਪੁਲਿਸ ਦੀ ਆਪਣੀ ਕੋਸ਼ਿਸ਼ ਆ ਜਿਹੜੀ ਉਹ ਜਾਰੀ ਰਹੇਗੀ। ਕਿਵੇਂ ਕਿ ਜਿਹੜੇ ਬੰਦੇ ਹੁਣ ਤੱਕ ਗ੍ਰਿਫਤਾਰ ਕੀਤੇ ਗਏ ਸਨ ਜਾਂ ਜਿਹੜੇ ਬੰਦਿਆਂ ਤੇ ਸ਼ੱਕ ਸੀ, ਜਿਨ੍ਹਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ ਸੀ, ਉਹਨਾਂ ਤੋਂ ਇਹ ਵਰਤਾਰੇ ਸਾਹਮਣੇ ਲਿਆਂਦੇ ਜਾਣਗੇ ਕਿ ਆਖਰ ਉਹ ਸਾਰਾ ਸਮਾਨ ਲੈਂਦੇ ਕਿੱਥੋਂ ਸੀ, ਆਖਰ ਉਹ ਨਸ਼ਿਆਂ ਦੀ ਖੇਪ ਆਉਂਦੀ ਕਿੱਥੋਂ ਸੀ। ਕਹਿੰਦੇ ਪਾਕਿਸਤਾਨ ਤੋਂ ਲੈ ਕੇ ਇੱਥੇ ਤੱਕ ਦਾ ਜਿਹੜਾ ਸਾਰਾ ਚੈਨਲ ਆ, ਉਹਨੂੰ ਅਸੀਂ ਫਰੰਟ ਤੇ ਲਿਆਵਾਂਗੇ, ਉਹਨੂੰ ਲੋਕਾਂ ਦੇ ਸਾਹਮਣੇ ਰੱਖਾਂਗੇ। ਹੁਣ ਜਿਹੜਾ ਸਮੁੱਚੇ ਤੌਰ ਤੇ ਵਰਤਾਰਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਵਾਲ ਅੱਗੇ ਦਾ ਨਹੀਂ, ਸਵਾਲ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 31 ਮਈ ਤੱਕ ਸਮਾਪਤ ਕੀਤੇ ਜਾਣ ਦਾ ਸੀ, ਉਹ ਸਮਾਪਤ ਹੋ ਚੁੱਕੀ ਹੈ ਤੇ ਡੀਜੀਪੀ ਸਾਹਿਬ ਨੇ ਬਹੁਤ ਵੱਡੇ ਲੈਵਲ ਤੇ ਐਲਾਨ ਕੀਤਾ ਕਿ ਹਾਲੇ ਸਾਡੀਆਂ ਯੋਜਨਾਵਾਂ ਨੇ, ਆਹ ਯੋਜਨਾ ਤੇ ਕੰਮ ਕਰਾਂਗੇ, ਆਹ ਯੋਜਨਾ ਤੇ ਕੰਮ ਕਰਾਂਗੇ, ਆਹ ਯੋਜਨਾ ਤੇ ਕੰਮ ਕਰਾਂਗੇ। ਸੀਪੀਜ਼ ਨੂੰ ਜਾਂ ਐਸਐਸਪੀਜ਼ ਨੂੰ ਬਹੁਤ ਕੁਝ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ। ਆਪਾਂ ਇਹ ਤੋਂ ਥੋੜ੍ਹੀ ਜਿਹੀ ਹਟ ਕੇ ਗੱਲ ਕਰਨ ਦਾ ਯਤਨ ਕਰੀਏ। ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹ ਤੋਂ ਬਾਅਦ ਇੱਕ ਗੱਲ ਉੱਭਰਵੇਂ ਰੂਪ ਵਿੱਚ ਸਾਹਮਣੇ ਜ਼ਰੂਰ ਆਉਂਦੀ ਹੈ ਕਿ ਕੁਝ ਸਵਾਲ ਖੜ੍ਹੇ ਹੁੰਦੇ ਨੇ ਕਿ ਕੀ ਸੱਚਮੁੱਚ ਅੱਜ ਤੋਂ ਬਾਅਦ ਨਸ਼ੇ ਵਾਲਾ ਕੋਈ ਗ੍ਰਿਫਤਾਰ ਨਹੀਂ ਹੋਵੇਗਾ? ਪੰਜਾਬ ਵਿੱਚ ਨਸ਼ਾ ਮੁਕੰਮਲ ਰੂਪ ਵਿੱਚ ਖਤਮ ਹੋਣ ਦਾ ਐਲਾਨ ਨਹੀਂ ਕੀਤਾ ਗਿਆ। ਇੰਨੀ ਛੇਤੀ ਇਸ ਨੂੰ ਖਤਮ ਵੀ ਨਹੀਂ ਕੀਤਾ ਜਾ ਸਕਦਾ। ਹਾਂ, ਇਸ ਗੱਲ ਨੂੰ ਛੁਪਾਇਆ ਵੀ ਨਹੀਂ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਨਸ਼ਾ ਆਪਣਾ ਜਿਹੜਾ ਕਹਿਰ ਆ, ਉਹ ਕਿਸੇ ਨਾ ਕਿਸੇ ਰੂਪ ਵਿੱਚ ਕਿਤੇ ਨਾ ਕਿਤੇ ਵਰਤਾਵੇਗਾ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਜੇ ਡੀਜੀਪੀ ਸਾਹਿਬ ਇਹ ਕਹਿੰਦੇ ਨੇ ਕਿ ਇਸ ਨੈਕਸਸ ਨੂੰ ਤੋੜਿਆ ਜਾਵੇਗਾ, ਇਸ ਨੈਕਸਸ ਦੀ ਅਸਲੀਅਤ ਪਤਾ ਕਰੀ ਜਾਵੇਗੀ, ਗਰਾਊਂਡ ਲੈਵਲ ਤੇ ਇਹ ਨੈਕਸਸ ਕਿਸ ਤਰ੍ਹਾਂ ਕੰਮ ਕਰਦਾ ਸੀ, ਇਹ ਸਾਰਾ ਕੁਝ ਵੇਖਿਆ ਜਾਵੇਗਾ, ਤੇ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਹਾਲੇ ਉਹ ਨੈਕਸਸ ਆ ਜਿਹੜਾ ਉਹ ਟੁੱਟਿਆ ਨਹੀਂ। ਇੱਕ ਗੱਲ, ਕਿਉਂਕਿ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀ ਸਾਹਮਣੇ ਆ। ਦੂਜੀ ਗੱਲ, ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੂਰੀ ਤਰ੍ਹਾਂ ਕਾਮਯਾਬ ਕਿਉਂ ਨਹੀਂ ਹੋਈ, ਜੇ ਹੋਈ ਹੈ ਤਾਂ ਕਿੰਨੀ ਹੋਈ ਹੈ, ਇਹ ਸਾਰਾ ਕੁਝ ਡੀਜੀਪੀ ਸਾਹਿਬ ਨੇ ਦੱਸਿਆ। ਪਰ ਜਿਹੜੀ ਗੱਲ ਅਸੀਂ ਕਹਿੰਦੇ ਹਾਂ ਕਿ ਕੁਝ ਸਮੇਂ ਵਾਸਤੇ ਸਮਾਜ ਵਿਰੋਧੀ ਅਨਸਰ ਆਪਣਾ ਵਰਤਾਰਾ ਬਦਲ ਲੈਂਦੇ ਨੇ, ਆਪਣਾ ਰੰਗ ਰੂਪ ਬਦਲ ਲੈਂਦੇ ਨੇ, ਕੁਝ ਸਮੇਂ ਵਾਸਤੇ ਤੂਫਾਨ ਤੋਂ ਪਹਿਲਾਂ ਵਰਗੀ ਸ਼ਾਂਤੀ ਜ਼ਰੂਰ ਹੁੰਦੀ ਹੈ, ਪਰੰਤੂ ਉਹਨਾਂ ਲੋਕਾਂ ਤੇ ਬਾਜ਼ ਅੱਖ ਰੱਖਣ ਦੀ ਜ਼ਰੂਰਤ ਹੈ ਜਿਨ੍ਹਾਂ ਨੇ ਪਿੰਡਾਂ ਦੇ ਪਿੰਡ, ਪਿੰਡਾਂ ਦੀ ਨੌਜਵਾਨੀ, ਪੰਜਾਬ ਦੇ, ਖਾਸ ਕਰਕੇ ਪੰਜਾਬ ਦਾ ਭਵਿੱਖ ਆ ਜਿਹੜਾ ਉਹ ਤਬਾਹ ਕਰਕੇ ਰੱਖ ਦਿੱਤਾ ਹੈ।
ਡੀਜੀਪੀ ਸਾਹਿਬ ਦੀ ਫਿਕਰਮੰਦੀ, ਆਉਣ ਵਾਲੇ ਦਿਨਾਂ ਵਿੱਚ ਨੈਕਸਸ ਦੇ ਉੱਤੇ ਨਜ਼ਰ ਰੱਖਣੀ, ਤੋੜਨਾ ਨੈਕਸਸ ਨੂੰ, ਸਾਰਾ ਕੁਝ ਲੋਕਾਂ ਸਾਹਮਣੇ ਰੱਖਣਾ ਅੱਛੀ ਬਾਤ ਹੈ। ਪਰ ਪੰਜਾਬ ਸਰਕਾਰ ਵੱਲੋਂ ਜਦੋਂ ਇਹ ਮੁਹਿੰਮ ਚਲਾਈ ਗਈ ਸੀ, ਇਸ ਮੁਹਿੰਮ ਵਿੱਚ ਜਿਹੜੇ ਹਲਕਾ ਲੈਵਲ ਤੇ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਸਨ, ਕੀ ਕੋਆਰਡੀਨੇਟਰ ਆਪਣੀ ਹੀ ਪਾਰਟੀ ਦੇ ਨਿਯੁਕਤ ਕੀਤੇ ਜਾਣੇ ਚਾਹੀਦੇ ਸੀ? ਕੀ ਇਸ ਮੁਹਿੰਮ ਵਿੱਚ ਹੋਰ ਸਮਾਜ ਸੇਵੀ ਜਥੇਬੰਦੀਆਂ ਦਾ ਸਾਥ ਨਹੀਂ ਲੈਣਾ ਚਾਹੀਦਾ ਸੀ? ਕੀ ਪੰਜਾਬ ਦੇ ਹੋਰ ਲੋਕ ਇਸ ਕੰਮ ਵਿੱਚ ਯੋਗਦਾਨ ਨਹੀਂ ਪਾ ਸਕਦੇ ਸੀ? ਪਰੰਤੂ ਇਸ ਮੁਹਿੰਮ ਵਿੱਚ ਕੇਵਲ ਮੁਲਾਜ਼ਮ ਨਜ਼ਰ ਆਏ ਜਾਂ ਹਲਕਾ ਕੋਆਰਡੀਨੇਟਰ ਜਿਹੜੇ ਸਰਕਾਰ ਨੇ ਨਿਯੁਕਤ ਕੀਤੇ ਉਹ ਨਜ਼ਰ ਆਏ, ਜਾਂ ਪੁਲਿਸ ਲਟਾ ਪੀਂਘ ਹੁੰਦੀ ਨਜ਼ਰ ਆਈ। ਪੁਲਿਸ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਪਰੰਤੂ ਇੱਕ ਤਰ੍ਹਾਂ ਦਾ ਸਹਿਯੋਗ ਆ ਜਿਹੜਾ ਲੋਕਾਂ ਦਾ, ਉਹ ਇਸ ਮੁਹਿੰਮ ਨੂੰ ਮਿਲਿਆ ਨਹੀਂ। ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਇਕੱਲੀ ਪੁਲਿਸ ਨਹੀਂ ਕਰ ਸਕਦੀ, ਇਕੱਲੀ ਸਰਕਾਰ ਨਹੀਂ ਕਰ ਸਕਦੀ। ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਪੋਸੀਬਲ ਨਹੀਂ ਹੈ। ਹੁਣ ਜੇ 4100 ਤੋਂ ਵੱਧ ਲੋਕ ਗ੍ਰਿਫਤਾਰ ਕੀਤੇ ਜਾਂਦੇ ਨੇ, ਜੇ 2300 ਤੋਂ ਵੱਧ ਐਫਆਈਆਰਾਂ ਕੀਤੀਆਂ ਜਾਂਦੀਆਂ ਨੇ, ਤੇ ਪੁਲਿਸ ਨੇ ਕਿਤੇ ਨਾ ਕਿਤੇ ਕੰਮ ਤਾਂ ਕੀਤਾ ਹੈ, ਪਰੰਤੂ ਦੂਰ ਰਸੀ ਨਤੀਜੇ ਨਹੀਂ। ਪੰਜਾਬ ਦੇ ਵਿੱਚੋਂ ਚਿੱਟਾ ਜਾਂ ਪੰਜਾਬ ਦੇ ਵਿੱਚੋਂ ਡਰੱਗ ਜਿਹੜੇ ਨਸ਼ੇ ਨੇ, ਉਹ ਖਤਮ ਨਹੀਂ ਹਾਲ ਦੀ ਘੜੀ ਮੰਨੇ ਜਾ ਸਕਦੇ, ਜਾਂ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾਣਾ ਚਾਹੀਦਾ ਕਿ ਉਹ ਖਤਮ ਹੋ ਗਏ ਨੇ। ਜੀ, ਖਤਮ ਨਹੀਂ ਹੁੰਦੇ, ਪੰਜਾਬ ਦੀ ਬਰਬਾਦੀ ਨੂੰ ਕੋਈ ਨਹੀਂ ਰੋਕ ਸਕਦਾ। ਹਾਂ, ਜੇ ਪੁਲਿਸ ਇਸ ਕੰਮ ਵਿੱਚ ਠੱਲ੍ਹ ਪਾਉਣ ਵਿੱਚ ਵੀ ਕਾਮਯਾਬ ਹੋ ਗਈ ਤਾਂ ਪੰਜਾਬ ਦੇ ਚੰਗੇ ਦਿਨ ਪਰਤਣ ਤੋਂ ਕੋਈ ਨਹੀਂ ਰੋਕ ਸਕਦਾ। ਹਾਲੇ ਕੁਝ ਵੀ ਕਹਿਣਾ ਸੰਭਵ ਨਹੀਂ, ਕਿਉਂਕਿ ਹਰ ਸਟੇਟ ਦੇ ਹਰ ਵਿਅਕਤੀ ਦਾ ਫਰਜ਼ ਹੁੰਦਾ ਹੈ ਕਿ ਸਮਾਜ ਦੇ ਹੱਕ ਵਿੱਚ ਹੋਣ ਵਾਲੇ ਕਿਸੇ ਵੀ ਕੰਮ ਲਈ, ਭਾਵੇਂ ਉਹ ਪੁਲਿਸ ਹੈ, ਭਾਵੇਂ ਫੌਜ ਹੈ ਤੇ ਭਾਵੇਂ ਸਰਕਾਰ ਹੈ, ਸਰਕਾਰਾਂ ਦਾ, ਪੁਲਿਸ ਦਾ, ਫੌਜ ਦਾ ਸਾਥ ਆ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ। ਲੋਕਾਂ ਦੇ ਸਾਥ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ, ਪਰੰਤੂ ਅੱਜ ਦੀ ਘੜੀ ਅਜਿਹਾ ਕੁਝ ਨਜ਼ਰ ਨਹੀਂ ਆਉਂਦਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।